ਕੇਜਰੀਵਾਲ ਸਾਹਿਬ ਤਾਂ ਖੁਦ ਇਸ ਚੀਜ਼ ਵਿੱਚ ਅਵਾਰਡ ਲੈ ਚੁੱਕੇ ਨੇ, ਮੈਗਸੈਸੇ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ ਆਰਟੀਆਈ ਐਕਟਿਵਿਸਟ ਦੇ ਤੌਰ ਤੇ। ਤੇ ਜਦੋਂ ਹੁਣ ਅਸੀਂ ਉਹਨਾਂ ਨੂੰ ਅਮਲ ਦੇ ਲਿਆਉਣ ਦੇ ਲਈ ਇੱਥੇ ਆਰਟੀਆਈ ਸ਼ੁਰੂ ਕੀਤੀ ਆ, ਤੇ ਹੁਣ ਸਾਨੂੰ ਬੈਨ ਕੀਤਾ ਜਾ ਰਿਹਾ, ਸਾਡੇ ਤੇ ਦੋਸ਼ ਲਾਏ ਜਾ ਰਹੇ ਨੇ। ਅਸੀਂ ਸਲੋਗਨ ਸੁਣਦੇ ਹੁੰਦੇ ਸੀ ਉਸ ਟਾਈਮ, ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ। ਬੇਈਮਾਨ ਕੌਣ ਸੀ? ਜਿਹੜੇ ਭ੍ਰਿਸ਼ਟਾਚਾਰ ਕਰਦੇ ਆ, ਉਹਨਾਂ ਨਾਲ ਤੁਸੀਂ ਜੰਗ ਲੜੋ। ਹੁਣ ਅਸੀਂ ਜੰਗ ਲੜਨ ਮੈਦਾਨ 'ਚ ਆ ਗਏ, ਹੁਣ ਸਾਨੂੰ ਸਾਨੂੰ ਹੀ ਅੰਦਰ ਕਰਨ ਨੂੰ ਫਿਰਦੇ ਨੇ ਇਹ।
ਇਹ ਮੈਨੂੰ ਲੱਗਦਾ ਕਿ ਡਰੀ ਹੋਈ ਸਰਕਾਰ ਹੈ। ਆਖਰ ਕਿਉਂ ਮਤਲਬ ਸੂਚਨਾਵਾਂ ਦੇਣ ਤੋਂ ਡਰਦੀ ਪਈ ਹੈ? ਇੱਕ ਪਾਸੇ ਤਾਂ ਕਹਿੰਦੀ ਵੀ ਅਸੀਂ ਭ੍ਰਸ਼ਟਾਚਾਰ ਜ਼ੀਰੋ ਟੋਲਰੈਂਸ ਤੇ ਆ, ਅਤੇ ਭਾਈ ਭ੍ਰਸ਼ਟਾਚਾਰ ਤਾਂ ਤਾਂ ਹੀ ਉਜਾਗਰ ਸਾਹਮਣੇ ਆਊਗਾ ਜੇ ਸਾਨੂੰ ਸੂਚਨਾਵਾਂ ਪਤਾ ਲੱਗਣਗੀਆਂ ਵੀ ਇਹ ਬੰਦੇ ਨੇ ਸੱਠ ਲੱਖ ਦਾ ਫੰਡ ਕਿੱਥੇ ਖਰਚ ਕੀਤਾ।
ਤੇ ਤੁਹਾਨੂੰ ਹੁਣ ਸਹੀ ਜਾਣਕਾਰੀ ਦਿੱਤੀ ਨਹੀਂ ਜਾਂਦੀ ਜੀ ਆਰਟੀ ਰਾਹੀਂ?
ਮੈਂ ਕਹਿੰਦਾ ਜੀ ਪਹਿਲੀ ਗੱਲ ਤਾਂ ਪੰਜ ਪੰਜ ਸਾਲ ਲੱਗਦੇ ਪਏ ਨੇ ਜੀ ਸੂਚਨਾਵਾਂ ਦੇਣ ਨੂੰ।
ਤੇ ਮੇਰੀਆਂ ਪੰਦਰਾਂ ਆਰਟੀਆਈਆਂ ਡਿਸਪੋਜ਼ਲ ਕਰਤੀਆਂ ਬਿਨਾਂ ਸੂਚਨਾ ਦਵਾਏ ਤੇ, ਤੇ ਔਰ ਉਹਦੇ ਆਰਡਰਾਂ ਦੇ ਵਿੱਚ ਲਿਖਿਆ ਵੀ ਇਹ ਬਲੈਕਮੇਲ ਕਰਦੇ ਆ, ਇਹ ਮਤਲਬ ਅ, ਅ, ਪਰੇਸ਼ਾਨ ਕਰਦੇ ਆ।
ਨੇ ਭ੍ਰਸ਼ਟਾਚਾਰ ਉਜਾਗਰ ਕਰਨਾ ਚਾਹੁੰਦਾ ਜੀ, ਜਿਵੇਂ ਡਬਲਯੂ ਐਚ ਓ ਤੋਂ ਪੈਸਾ ਆਉਂਦਾ, ਕਈ ਪੱਤਰਕਾਰਾਂ ਨੂੰ ਸਾਡੇ ਆਰਟੀ ਐਕਟਿਵਿਸਟਾਂ ਰਾਹੀਂ ਪਤਾ ਲੱਗਦਾ ਵੀ ਆਖਰ ਕਈ ਹਿਡਨ ਡਿਪਾਰਟਮੈਂਟ ਨੇ ਜਿਨ੍ਹਾਂ ਕੋਲ ਇੰਨਾ ਪੈਸਾ ਆਉਂਦਾ, ਉਹ ਖਰਚ ਕਿੱਥੇ ਹੁੰਦਾ। ਜੰਗਲਾਤ ਮਹਿਕਮੇ ਵਾਲੇ ਕਾਗਜ਼ਾਂ ਦੇ ਵਿੱਚ ਉਹ ਪੇੜ ਲਾ ਜਾਂਦੇ ਨੇ, ਉਹ ਜੇ ਅਸੀਂ ਪੁੱਛਾਂਗੇ ਤਾਂ ਹੀ ਪਤਾ ਲੱਗੂ ਵੀ ਪੇੜ ਲੱਗੇ ਕਿੱਥੇ ਨੇ, ਕਿੱਥੋਂ ਪੈਸਾ ਹੈ। ਨਹਿਰੀ ਡਿਪਾਰਟਮੈਂਟ ਵਾਲੇ ਖਾਲੀ ਜਿਹੜੇ ਨਹਿਰਾਂ ਸਾਫ਼ ਕਰ ਜਾਂਦੇ ਨੇ, ਉਹ ਹੁੰਦੀਆਂ ਕਿੱਥੇ ਨੇ। ਜੇ ਮੈਂ ਕਹਿੰਦਾ ਜੀ ਦਫ਼ਤਰਾਂ ਦੇ ਵਿੱਚ ਭ੍ਰਸ਼ਟਾਚਾਰ ਨਹੀਂ ਹੈਗਾ, ਪਾਰਦਰਸ਼ਤਾ ਹੈਗੀ, ਬਿਲਕੁਲ ਕਲੀਨ ਨੇ, ਤੇ ਕਿਉਂ ਨਹੀਂ ਦਿੰਦੇ ਸੂਚਨਾ? ਦੇਣ ਨਾ ਸੂਚਨਾ, ਕਿੰਨਾ ਫੰਡ ਕਿੱਥੇ ਆਇਆ, ਲੋਕ ਸੰਪਰਕ ਵਿਭਾਗ 'ਚ ਕਿੰਨਾ ਆਇਆ, ਕਿੰਨੇ ਪੱਤਰਕਾਰਾਂ ਨੂੰ ਦਿੱਤੇ, ਕੀ ਕੁਝ ਹੋਇਆ, ਕਿੰਨੇ ਬੋਰਡ ਲੱਗੇ, ਕਿੱਥੇ ਲੱਗੇ, ਕਿਹਨੂੰ ਟੈਂਡਰ ਦਿੱਤਾ।
ਪਹਿਲੀਆਂ ਸਰਕਾਰਾਂ 'ਚ ਕਦੇ ਅਜਿਹਾ ਹੋਇਆ ਕਿ ਆਰਟੀਆਈ ਐਕਟਿਵਿਸਟ ਤੇ ਪਾਬੰਦੀ ਲੱਗ ਜਾਵੇ ਜੀ?
ਬਿਲਕੁਲ ਨਹੀਂ ਜੀ, ਅੱਜ ਤੱਕ ਦੀ ਅੱਜ ਤੱਕ ਦੇ ਜਦੋਂ ਦਾ ਆਰਟੀ ਐਕਟ ਬਣਿਆ ਪੰਜਾਬ ਦੇ ਵਿੱਚ ਇਦਾਂ ਦਾ ਕੋਈ ਗੱਲ ਨਹੀਂ ਹੋਈ। ਲੋਕਾਂ ਨੇ ਇਸ ਕਰਕੇ ਇਹਨਾਂ ਨੂੰ ਵੋਟਾਂ ਪਾਈਆਂ ਸੀ ਕਿ ਇਹ ਸ਼ਾਇਦ ਭ੍ਰਸ਼ਟਾਚਾਰ ਖਤਮ ਕਰਨਗੇ। ਇਹ ਤਾਂ ਉਲਟਾ ਹੀ ਕੰਮ ਹੋ ਗਿਆ ਜੀ। ਇਹ ਤਾਂ ਜਿਹੜੀਆਂ ਮਾੜੀ ਮੋਟੀ ਸੂਚਨਾਵਾਂ ਮਿਲਦੀਆਂ ਸੀ ਉਹ ਵੀ ਬੰਦ ਕਰਤੀਆਂ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਇਸ ਵਕਤ ਅਸੀਂ ਜਲੰਧਰ ਪਹੁੰਚੇ ਹਾਂ। ਜਲੰਧਰ ਅੱਜ ਆਰਟੀਆਈ ਐਕਟਿਵਿਸਟ ਪਹੁੰਚੇ ਨੇ, ਆਪਣੀਆਂ ਸਮੱਸਿਆਵਾਂ ਨੂੰ ਲੈ ਕੇ ਇਹ ਸਰਕਾਰ ਨੂੰ ਸਵਾਲ ਖੜੇ ਕਰ ਰਹੇ ਨੇ। ਤਾਂ ਗੱਲਬਾਤ ਕਰਦੇ ਹਾਂ, ਭਾਈ ਸਾਹਿਬ ਹੁਣੀ ਸਾਡੇ ਨਾਲ ਨੇ। ਭਾਈ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਅੱਜ ਤੁਸੀਂ ਜਲੰਧਰ ਕਿਉਂ ਆਏ ਹੋ ਔਰ ਤੁਹਾਡੇ ਨਾਲ ਤੁਹਾਡਾ ਸਰਕਾਰ ਦੇ ਨਾਲ ਕੀ ਸ਼ਿਕਵਾ ਹੈ ਜੀ?
ਦੇਖੋ ਜੀ, ਜੋ ਅਸੀਂ ਇਕੱਠੇ ਹੋ ਕੇ ਵੱਖ-ਵੱਖ ਜ਼ਿਲ੍ਹਿਆਂ ਤੋਂ ਇੱਥੇ ਪਹੁੰਚੇ ਹਾਂ, ਅਸੀਂ ਕਾਫੀ ਮੁਸ਼ੱਕਤ ਤੋਂ ਬਾਅਦ, ਕੋਸ਼ਿਸ਼ਾਂ ਤੋਂ ਬਾਅਦ ਇਹ ਜਾਣੂ ਕਰਾਉਣ ਪਹੁੰਚੇ ਸਰਕਾਰ ਨੂੰ ਕਿ ਸਾਨੂੰ ਇੱਕ ਆਰਟੀ ਐਕਟਿਵਿਸਟ ਨੂੰ ਕੀ ਕੀ ਮੁਸ਼ਕਲਾਂ ਸਾਹਮਣਾ ਕਰਨਾ ਪੈ ਰਿਹਾ। ਤੇ ਕਿਉਂਕਿ ਹੁਣ ਉਹਦੀ ਐਗਜ਼ਾਮਪਲ ਜੋ ਹੁਣ ਇੱਕ ਰੀਸੈਂਟਲੀ ਮੈਂ ਦੱਸਿਆ ਸੀ ਵੀ ਸਾਡੇ ਜੋ ਕੇਸ ਸੀ, ਮੇਰੇ ਜੋ ਕੇਸ ਸੀ, ਉਹ ਖਾਰਜ ਕਰ ਦਿੱਤੇ ਗਏ ਸੀ। ਤੇ ਇਹ ਇਤਿਹਾਸ ਦੇ ਵਿੱਚ ਸ਼ਾਇਦ ਪਹਿਲੀ ਵਾਰੀ ਹੋਇਆ ਹੋਵੇ ਕਿਸੇ ਨੂੰ ਤੁਸੀਂ ਖਾਰਜ ਕਰਕੇ ਇੱਕ ਸਾਲ ਦਾ ਬੈਨ, ਉਹਨੂੰ ਆਰਟੀ ਪਾਉਣ ਤੋਂ ਰੋਕ ਲਾ ਦਿੱਤੀ ਹੈ।
ਤੁਹਾਡੇ ਤੇ ਰੋਕ ਲੱਗੀ ਹੈ ਜੀ?
ਜੀ, ਮੇਰੇ ਤੇ ਰੋਕ ਲਾਈ ਸੀ, ਮੇਰੇ ਤੇ ਰੋਕ ਲਾਈ ਸੀ ਤੇ ਉਹ ਰੋਕ ਲਾਈ ਸੀ। ਉਸ ਤੋਂ ਬਾਅਦ ਕਹਿੰਦੇ ਸੀ ਬਹੁਤ ਜ਼ਿਆਦਾ ਤੁਹਾਡੀ ਆਰ ਟੀ ਆਈ ਨੇ, ਇਹ ਪਬਲਿਕ ਇੰਟਰਸਟ ਕੋਈ ਨਹੀਂ, ਇਸ ਤਰ੍ਹਾਂ ਦੇ ਅਲੱਗ-ਅਲੱਗ ਦੋਸ਼ ਲਾ ਕੇ ਮੁਲਾਜ਼ਮ ਤੰਗ ਪਰੇਸ਼ਾਨ ਹੋ ਰਹੇ ਨੇ। ਉਸ ਤੋਂ ਬਾਅਦ ਮੈਂ ਗਵਰਨਰ ਸਾਹਿਬ ਨੂੰ ਚਿੱਠੀਆਂ ਲਿਖੀਆਂ, ਫਿਰ ਮੈਂ ਹਾਈ ਕੋਰਟ ਦਾ ਰੁਖ ਕੀਤਾ ਤੇ ਮਾਣਯੋਗ ਹਾਈ ਕੋਰਟ ਨੇ ਫਿਰ ਰਿਲੀਫ ਦੇ ਕੇ ਜੋ ਇਹਨਾਂ ਵੱਲੋਂ ਹੁਕਮ ਕੀਤੇ ਗਏ ਸੀ ਕਮਿਸ਼ਨ ਵੱਲੋਂ, ਉਹ ਖਾਰਜ ਕਰ ਦਿੱਤੇ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਆਪਣੀਆਂ ਐਪਲੀਕੇਸ਼ਨਾਂ ਦੁਬਾਰਾ ਪਾਓ। ਤੇ ਇਹ ਜਾਣਕਾਰੀ ਲੈਣ ਲਈ, ਕਿਉਂਕਿ ਮੇਰੀਆਂ ਜੋ ਜਾਣਕਾਰੀਆਂ ਸੀ ਉਹ ਪੂਰਨ ਤੌਰ ਤੇ ਪਬਲਿਕ ਹਿੱਤ ਦੇ ਵਿੱਚ ਸੀਗੀਆਂ, ਪਬਲਿਕ ਇੰਟਰਸਟ ਸੀਗੀਆਂ। ਹਾਲਾਂਕਿ ਜੋ ਫੈਸਲਾ ਕਮਿਸ਼ਨਰ ਸਾਹਿਬ ਨੇ ਕੀਤਾ ਸੀ ਮੇਰੇ ਖਿਲਾਫ, ਉਹਨਾਂ ਨੂੰ ਉਸ ਹੁਕਮ ਦੇ ਵਿੱਚ ਹਾਈ ਕੋਰਟ ਦੇ ਵਿੱਚ ਇੱਕ ਪਬਲਿਕ ਇੰਟਰਸਟ ਤੋਂ ਰਹਿਤ ਕੀਤਾ ਗਿਆ ਵੀ ਇਹ ਪਬਲਿਕ ਇੰਟਰਸਟ ਦੇ ਵਿੱਚ ਫੈਸਲਾ ਨਹੀਂ ਸੀ। ਇਹਨਾਂ ਨੇ ਜੋ ਵੀ ਦੋਸ਼ ਲਾਏ ਸੀ ਉਹ ਹਾਈ ਕੋਰਟ ਦੇ ਵਿੱਚ ਇਹ ਪ੍ਰੂਵ ਨਹੀਂ ਕਰ ਪਾਏ ਤੇ ਜਿਹਦੇ ਕਰਕੇ ਹਾਈ ਕੋਰਟ ਨੇ ਇਸ ਚੀਜ਼ ਦਾ ਫੈਸਲਾ ਕੀਤਾ ਵੀ।
ਅੱਛਾ, ਤੁਸੀਂ ਕਿੰਨੇ ਸਮੇਂ ਤੋਂ ਆਰਟੀ ਆਰਟੀਆਈਸ ਪਾ ਰਹੇ ਹੋ ਜੀ?
ਲਗਭਗ ਚਾਰ ਪੰਜ ਸਾਲ ਹੋ ਚੁੱਕੇ ਜੀ।
ਤੇ ਪੁਰਾਣੀਆਂ ਸਰਕਾਰਾਂ ਦੇ ਵਿੱਚ ਵੀ ਤੁਹਾਡੇ ਤੇ ਪਾਬੰਦੀਆਂ ਲੱਗਦੀਆਂ ਰਹੀਆਂ ਜੀ?
ਨਹੀਂ ਜੀ, ਇਹ ਪਾਬੰਦੀ ਇਸ ਵਾਰੀ ਪਹਿਲੀ ਵਾਰੀ ਸਾਨੂੰ ਇਹ ਬੜਾ ਸਰਪ੍ਰਾਈਜ਼ ਮਿਲਿਆ। ਸਰਪ੍ਰਾਈਜ਼ ਸਾਨੂੰ ਤਾਂ ਮਿਲਿਆ ਵੀ ਚਲੋ ਆਰਟੀ ਤੇ ਪਾਬੰਦੀ ਤੁਸੀਂ ਲਾਈ ਹੈ, ਇਸ ਫੈਸਲੇ ਤੋਂ ਸਾਰੇ ਹੀ ਇੰਡੀਆ ਦੇ ਬਾਕੀ ਸਟੇਟ ਦੇ ਆਰਟੀ ਐਕਟਿਵਿਸਟ ਆ ਜਿਹਨਾਂ ਨੇ ਅਪਰੋਚ ਕੀਤਾ, ਬੜੀ ਹੈਰਾਨੀ ਤੇ ਦੁੱਖ ਜ਼ਾਹਿਰ ਕੀਤਾ, ਕਿਉਂਕਿ ਇਸ ਪਾਰਟੀ ਦਾ ਜੋ ਬੇਸ ਸੀ, ਜੋ ਇੱਕ ਰੀੜ੍ਹ ਦੀ ਹੱਡੀ ਆਰਟੀਆਈ ਤੋਂ ਹੀ ਪਾਰਟੀ ਖੜੀ ਹੋਈ ਤੇ ਹੁਣ ਮੌਜੂਦਾ ਸਰਕਾਰ ਵੀ ਆਮ ਆਦਮੀ ਪਾਰਟੀ ਦੀ ਹੈ। ਵੀ ਜਿਹੜੀ ਪਾਰਟੀ ਦੀਆਂ ਅਸੀਂ ਗੱਲਾਂ ਕਰਦੇ ਸੀਗੇ ਵੀ ਲਓ ਜੀ ਤੁਸੀਂ ਆਰਟੀ ਪਾ ਕੇ ਸਾਰੇ ਜੋ ਇੱਥੇ ਆਲੇ ਦੁਆਲੇ ਤੁਹਾਡੇ ਘਪਲੇ ਹੋ ਰਹੇ ਆ, ਤੁਹਾਡੇ ਨਾਲ ਧੱਕਾ ਹੋ ਰਿਹਾ, ਤੁਹਾਨੂੰ ਇਨਸਾਫ ਨਹੀਂ ਮਿਲਿਆ, ਪਤਾ ਕਰੋ ਪੈਸਾ ਕਿੱਥੇ ਜਾ ਰਿਹਾ, ਕੌਣ ਭ੍ਰਿਸ਼ਟਾਚਾਰ ਕਰ ਰਿਹਾ, ਪਤਾ ਕਰੋ। ਹਰ ਇੱਕ ਬੰਦੇ ਨੂੰ ਅਧਿਕਾਰ ਆ। ਸਾਨੂੰ ਚਿੱਠੀਆਂ ਪਾ ਪਾ ਕੇ ਲਿਖਿਆ ਜਾਂਦਾ ਸੀ, ਐਸੋਸੀਏਸ਼ਨਾਂ ਬਣਾਈਆਂ ਜਾਂਦੀਆਂ ਸੀ, ਤੁਸੀਂ ਜੀ ਇਹਦਾ ਜਵਾਬ ਦਿਓ, ਤੁਸੀਂ ਇੱਥੇ ਪਹੁੰਚੋ, ਮੀਟਿੰਗ ਕਰਨੀ ਆ। ਤੇ ਇਹ ਸਗੋਂ ਕੇਜਰੀਵਾਲ ਸਾਹਿਬ ਤਾਂ ਖੁਦ ਇਸ ਚੀਜ਼ ਵਿੱਚ ਅਵਾਰਡ ਲੈ ਚੁੱਕੇ ਨੇ, ਮੈਗਸੈਸੇ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ ਆਰਟੀਆਈ ਐਕਟਿਵਿਸਟ ਦੇ ਤੌਰ ਤੇ। ਤੇ ਜਦੋਂ ਹੁਣ ਅਸੀਂ ਉਹਨਾਂ ਨੂੰ ਅਮਲ ਦੇ ਲਿਆਉਣ ਦੇ ਲਈ ਇੱਥੇ ਆਰਟੀਆਈ ਸ਼ੁਰੂ ਕੀਤੀ ਆ ਤੇ ਹੁਣ ਸਾਨੂੰ ਬੈਨ ਕੀਤਾ ਜਾ ਰਿਹਾ, ਸਾਡੇ ਤੇ ਦੋਸ਼ ਲਾਏ ਜਾ ਰਹੇ ਨੇ। ਤੇ ਇਹ ਇਸ ਕਰਕੇ ਇਸ ਤੋਂ ਬਾਅਦ ਇਨਸਾਫ ਦੀ ਅਸੀਂ ਮੰਗ ਕੀਤੀ, ਪਰ ਇਨਸਾਫ ਜਦੋਂ ਨਹੀਂ ਮਿਲਿਆ, ਫਿਰ ਹਾਈ ਕੋਰਟ ਨੇ ਜਦੋਂ ਇਨਸਾਫ ਦਿੱਤਾ, ਉਸ ਬਾਰੇ ਅਸੀਂ ਜਿੰਨੇ ਵੀ ਇੱਥੇ ਪੰਜਾਬ ਦੇ ਆਰਟੀ ਐਕਟਿਵਿਸਟ ਨੇ ਉਹਨਾਂ ਨੂੰ ਸੁਚੇਤ ਕਰਨ ਤੇ ਆਪਣੀ ਜੋ ਸਰਕਾਰ ਹੈ ਇਸ ਟਾਈਮ ਦੀ ਮੌਜੂਦਾ, ਉਹਨੂੰ ਅਸੀਂ ਆਪਣਾ ਸੰਦੇਸ਼ ਦੇਣ।
ਅੱਛਾ, ਜਦੋਂ ਸਰਕਾਰ ਨਹੀਂ ਬਣੀ ਸੀਗੀ ਆਮ ਆਦਮੀ ਪਾਰਟੀ ਦੀ, ਤਾਂ ਉਦੋਂ ਇਹ ਕਹਿੰਦੇ ਸੀ ਵੀ ਭਾਈ ਆਰਟੀਆਈਸ ਪਾ ਕੇ ਤੁਸੀਂ ਜਿਹੜੀ ਜਾਣਕਾਰੀ ਲੈ ਸਕਦੇ ਹੋ ਜੀ?
ਦੇਖੋ ਜੀ, ਇਹ ਤਾਂ ਮੈਂ ਮੈਂ ਤੁਹਾਨੂੰ ਦੱਸ ਰਿਹਾ, ਅਸੀਂ ਸਲੋਗਨ ਸੁਣਦੇ ਹੁੰਦੇ ਸੀ ਉਸ ਟਾਈਮ, ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ। ਬੇਈਮਾਨ ਕੌਣ ਸੀ? ਜਿਹੜੇ ਭ੍ਰਿਸ਼ਟਾਚਾਰ ਕਰਦੇ ਆ, ਉਹਨਾਂ ਨਾਲ ਤੁਸੀਂ ਜੰਗ ਲੜੋ। ਹੁਣ ਅਸੀਂ ਜੰਗ ਲੜਨ ਮੈਦਾਨ 'ਚ ਆ ਗਏ, ਹੁਣ ਸਾਨੂੰ ਸਾਨੂੰ ਹੀ ਅੰਦਰ ਕਰਨ ਨੂੰ ਫਿਰਦੇ ਨੇ ਇਹ ਵੀ ਇਹਨਾਂ ਤੇ ਬੈਨ ਲਾਓ, ਇਹਨਾਂ ਨੂੰ ਰੋਕੋ। ਇਸ ਕਰਕੇ ਜੋ ਕਹਿਣੀ ਸੀ ਉਹ ਕਥਨੀ ਹੈ। ਹੁਣ ਤੁਹਾਨੂੰ ਫਰਕ ਸਮਝ ਆ ਹੀ ਰਿਹਾ, ਤੁਸੀਂ ਅੱਜ ਇੱਥੇ ਸਾਰੀ ਪ੍ਰੈਸ ਕਾਨਫਰੰਸ ਵਿੱਚ ਦੇਖਿਆ।
ਠੀਕ ਹੈ ਜੀ, ਠੀਕ ਹੈ ਜੀ। ਇਹ ਭਾਈ ਸਾਹਿਬ, ਤੁਸੀਂ ਕਿੱਥੋਂ ਆਏ ਹੋ ਜੀ? ਤੁਹਾਡਾ ਕਿਹੜਾ ਏਰੀਆ ਜੀ?
ਮੈਂ ਲੁਧਿਆਣੇ ਤੋਂ ਆਇਆ ਜੀ।
ਅੱਛਾ ਜੀ, ਤੁਸੀਂ ਆਰਟੀਆਈ ਐਕਟਿਵਿਸਟ ਹੋ?
ਮੈਂ ਐਡਵੋਕੇਟ ਵੀ ਹਾਂ ਤੇ ਆਰਟੀ ਐਕਟਿਵਿਸਟ ਵੀ ਹਾਂ।
ਅੱਛਾ, ਇਹ ਪਹਿਲੀਆਂ ਸਰਕਾਰਾਂ 'ਚ ਕਦੇ ਅਜਿਹਾ ਹੋਇਆ ਕਿ ਆਰਟੀਆਈ ਐਕਟਿਵਿਸਟ ਤੇ ਪਾਬੰਦੀ ਲੱਗ ਜਾਵੇ ਜੀ?
ਬਿਲਕੁਲ ਨਹੀਂ ਜੀ। ਅੱਜ ਤੱਕ ਦੀ ਅੱਜ ਤੱਕ ਦੇ ਜਦੋਂ ਦਾ ਆਰਟੀ ਐਕਟ ਬਣਿਆ, ਪੰਜਾਬ ਦੇ ਵਿੱਚ ਇਦਾਂ ਦਾ ਕੋਈ ਗੱਲ ਨਹੀਂ ਹੋਈ, ਠੀਕ ਹੈ।
ਔਰ ਇਹ ਜੋ ਸਰਕਾਰਾਂ ਕਰ ਰਹੀਆਂ ਨੇ, ਇਹ ਮੈਨੂੰ ਲੱਗਦਾ ਕਿ ਡਰੀ ਹੋਈ ਸਰਕਾਰ ਹੈ। ਆਖਰ ਕਿਉਂ ਮਤਲਬ ਸੂਚਨਾਵਾਂ ਦੇਣ ਤੋਂ ਡਰਦੀ ਪਈ ਹੈ? ਇੱਕ ਪਾਸੇ ਤਾਂ ਕਹਿੰਦੀ ਵੀ ਅਸੀਂ ਭ੍ਰਸ਼ਟਾਚਾਰ ਜ਼ੀਰੋ ਟੋਲਰੈਂਸ ਤੇ ਆ, ਅਤੇ ਭਾਈ ਭ੍ਰਸ਼ਟਾਚਾਰ ਤਾਂ ਤਾਂ ਹੀ ਉਜਾਗਰ ਸਾਹਮਣੇ ਆਊਗਾ ਜੇ ਸਾਨੂੰ ਸੂਚਨਾਵਾਂ ਪਤਾ ਲੱਗਣਗੀਆਂ ਵੀ ਇਹ ਬੰਦੇ ਨੇ ਸੱਠ ਲੱਖ ਦਾ ਫੰਡ ਕਿੱਥੇ ਖਰਚ ਕੀਤਾ। ਇਹਨਾਂ ਨੂੰ ਤਾਂ ਸਗੋਂ ਝੱਟ ਦੇ ਦੇਣਾ ਚਾਹੀਦਾ ਜੀ, ਸੱਠ ਲੱਖ ਇੱਥੇ ਖਰਚ ਕੀਤਾ, ਇੱਥੇ ਨਹੀਂ ਖਰਚ ਕੀਤਾ, ਤਾਂ ਹੀ ਪਤਾ ਲੱਗੂਗਾ ਨਾ। ਇਹ ਆਖਰ ਕਿਉਂ ਨਹੀਂ ਸ- ਮਤਲਬ ਜਿਹੜੇ ਵੀ ਜੋ ਮੰਗਦਾ, ਕੋਈ ਸੂਚਨਾਵਾਂ ਮੰਗਦਾ, ਉਹਨਾਂ ਨੂੰ ਕਿਉਂ ਨਹੀਂ ਦਿੱਤੀਆਂ ਜਾਂਦੀਆਂ? ਉਹ ਕੋਈ ਨਾ ਕੋਈ ਐਲੀਗੇਸ਼ਨ ਲਾ ਕੇ ਜੀ ਇੱਥੇ ਥਰਡ ਪਾਰਟੀ ਬਣਦੀ ਆ ਜੀ, ਤਾਂ ਨਹੀਂ ਸੂਚਨਾ ਦੇਣੀ, ਇੱਥੇ ਆਹ ਨਹੀਂ ਦੇਣੀ। ਉਹਨਾਂ ਪੀਆਈਓ ਤਾਂ ਜਵਾਬ ਦਿੰਦੇ ਹੀ ਨਹੀਂ ਹੈਗੇ। ਉਹ ਤਾਂ ਉਹ ਤਾਂ ਸੁੱਤੇ ਰਹਿੰਦੇ, ਉਹਨਾਂ ਨੂੰ ਪਤਾ ਕਿਉਂਕਿ ਸਾਡਾ ਉੱਪਰ ਬਣਨਾ ਨਹੀਂ, ਅਸੀਂ ਜੋ ਮਰਜ਼ੀ ਕਰ ਲਈਏ, ਸੂਚਨਾਵਾਂ ਦੇਣੀਆਂ ਹੀ ਕੋਈ ਨਹੀਂ।
ਅੱਛਾ, ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਦੱਸਿਓ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਦੋਂ ਸਰਕਾਰ ਸੀ ਜਾਂ ਕਾਂਗਰਸ ਪਾਰਟੀ ਦੀ ਜਦੋਂ ਸਰਕਾਰ ਸੀਗੀ, ਉਦੋਂ ਤੁਹਾਨੂੰ ਆਰਟੀਆਈ ਰਾਹੀਂ ਜਿਹੜੀ ਜਾਣਕਾਰੀ ਲੈਣ ਦੇ ਵਿੱਚ ਕੋਈ ਸਮੱਸਿਆ ਆਈ ਸੀਗੀ ਜੀ?
ਮੈਂ ਕਿਹਾ ਜੀ ਕਦੇ ਕੋਈ ਨਹੀਂ। ਮੈਂ ਉਹਦੀ ਮਿਸਾਲ ਦਿੰਨਾ, ਆਪਣੇ ਸਕੱਤਰ ਸਨ ਉਹ ਆਪਣੇ ਸ਼੍ਰੋਮਣੀ ਕਮੇਟੀ ਦੇ, ਉਹਨਾਂ ਨੂੰ ਬਣਾਇਆ ਗਿਆ ਸੀ ਮੈਂਬਰ, ਸ਼ਾਇਦ ਮੈਂ ਨਾਂ ਭੁੱਲ ਗਿਆ, ਪੱਖੋਵਾਲ, ਪਖੋਖੇ ਸਾਹਿਬ। ਉਸ ਉਹ ਦੋ ਵਜੇ ਤੋਂ ਬਾਅਦ ਵੀ ਕੋਰਟ ਲਾਉਂਦੇ ਸੀ ਤੇ ਦੋ ਵਜੇ ਤੋਂ ਲਾ ਕੇ ਪੰਜ ਵਜੇ ਤੱਕ ਕੋਰਟਾਂ ਚੱਲਦੀਆਂ ਸੀ। ਔਰ ਮੈਂ ਕਹਿੰਦਾ ਉਸ ਵੇਲੇ ਦੇ ਫੈਸਲੇ ਦੇਖ ਲਓ, ਪੱਚੀ ਪੱਚੀ ਹਜ਼ਾਰ ਰੁਪਏ ਜੁਰਮਾਨੇ ਹੋਏ ਤੇ ਉਸੇ ਵੇਲੇ ਸੂਚਨਾਵਾਂ ਲੈ ਕੇ ਆਉਂਦੇ ਸੀ। ਜਦੋਂ ਕਿਸੇ ਅਫਸਰ ਦਾ ਡਰ ਹੀ ਖਤਮ ਹੋ ਜਾਊਗਾ ਕਿ ਯਾਰ ਹੋਣਾ ਹੀ ਕੁਛ ਨਹੀਂ, ਤੇ ਫਿਰ ਮੈਨੂੰ ਦੱਸੋ ਕਿਹੜਾ ਬੰਦਾ ਕੰਮ ਕਰੂ? ਜੇ ਬੱਚਾ ਕੋਈ ਗਲਤ ਕੰਮ ਕਰਦਾ, ਉਹਨੂੰ ਡਰ ਪਾਇਆ ਜਾਂਦਾ, ਤਾਂ ਹੀ ਬੱਚਾ ਸਹੀ ਕੰਮ ਕਰਦਾ ਨਾ। ਜਦੋਂ ਸਰਕਾਰਾਂ ਦਾ ਧਿਆਨ ਆਪਣੇ ਨਿਚਲੇ ਲੈਵਲ ਦੇ ਅਫਸਰਾਂ ਦਾ ਧਿਆਨ ਹਟ ਜਾਂਦਾ, ਉਹਦਾ ਨਰਮਈ ਵਾਲਾ ਰਸਤਾ ਅਪਣਾਉਂਦੇ ਨੇ, ਤੇ ਕਿਹੜੀ ਕਿਹੜਾ ਅਫਸਰ ਡਰੂਗਾ ਜੀ ਮੈਨੂੰ?
ਤੇ ਤੁਹਾਨੂੰ ਹੁਣ ਸਹੀ ਜਾਣਕਾਰੀ ਦਿੱਤੀ ਨਹੀਂ ਜਾਂਦੀ ਜੀ ਆਰਟੀ ਰਾਹੀਂ?
ਮੈਂ ਕਹਿੰਦਾ ਜੀ ਪਹਿਲੀ ਗੱਲ ਤਾਂ ਪੰਜ ਪੰਜ ਸਾਲ ਲੱਗਦੇ ਪਏ ਨੇ ਜੀ ਸੂਚਨਾਵਾਂ ਦੇਣ ਨੂੰ। ਕਿਉਂ ਲੱਗਦਾ ਪਿਆ? ਕਿਉਂ ਇੰਨੀ ਪੋਟੈਂਸੀ ਹੈ? ਜੇ ਦਸ ਬਾਰਾਂ ਕਮਿਸ਼ਨਰਾਂ ਦੀ ਥਾਂ ਤੁਸੀਂ ਪੰਜ ਲਾ ਰਹੇ ਹੋ, ਉਹਦੀ ਉਹਦੀ ਉਹਦੇ ਉਹਦੇ ਵਿੱਚ ਵੀ ਤੁਸੀਂ ਇੰਨੀ ਪੋਟੈਂਸੀ ਹੈ, ਕਿਉਂ ਨਹੀਂ ਪੂਰੇ ਹੋ ਰਹੇ?
ਅੱਛਾ, ਤੁਸੀਂ ਪੇਸ਼ੇ ਵਜੋਂ ਐਡਵੋਕੇਟ ਹੋ ਜੀ?
ਹਾਂਜੀ।
ਅੱਛਾ, ਕਾਨੂੰਨ ਕੀ ਕਹਿੰਦਾ ਕਿ ਕਿੰਨੇ ਸਮੇਂ ਦੇ ਵਿੱਚ ਜਿਹੜੀ ਜਾਣਕਾਰੀ ਜਨਹਿੱਤ ਦੇ ਵਿੱਚ ਹੋਣੀ ਚਾਹੀਦੀ ਜੀ?
ਤੀਹ ਦਿਨ ਦੇ ਤੀਹ ਤੀਹ ਦਿਨ ਦੇ ਵਿੱਚ ਵਿੱਚ ਇਹਨਾਂ ਪੀਆਈਓ ਨੂੰ ਸੂਚਨਾਵਾਂ ਦੇਣੀਆਂ ਹੁੰਦੀਆਂ ਨੇ। ਜੇ ਉਸ ਤੋਂ ਬਾਅਦ ਨਹੀਂ ਦਿੰਦੇ, ਫਸਟ ਅਪੀਲ ਵਿੱਚ ਜਾਈਦਾ, ਪੰਤਾਲੀ ਦਿਨ ਉੱਥੇ ਲਾ ਕੇ ਆਈਦਾ। ਫਿਰ ਜੇ ਉਹ ਵੀ ਨਹੀਂ ਦਿੰਦੇ, ਫਿਰ ਕਮਿਸ਼ਨ 'ਚ ਜਾਈਦਾ। ਮਤਲਬ ਨੱਬੇ ਦਿਨਾਂ ਦਾ ਪ੍ਰੋਸੈਸ ਕਰਕੇ ਅਸੀਂ ਜਦੋਂ ਕਮਿਸ਼ਨ 'ਚ ਜਾਂਦੇ ਹਾਂ, ਫਿਰ ਸਾਨੂੰ ਇੰਨੀਆਂ ਲੰਮੀਆਂ ਡੇਟਾਂ 'ਚ ਕਿਉਂ ਭੁਗਤਾਨ ਕਰਨਾ ਪੈਂਦਾ ਭਾਈ?
ਅੱਛਾ, ਤੁਸੀਂ ਕਿਹੋ ਜਿਹੇ ਭ੍ਰਿਸ਼ਟਾਚਾਰ ਨੂੰ ਲੈ ਕੇ ਜਿਹੜੀਆਂ ਜਾਣਕਾਰੀਆਂ ਲੋਕਾਂ ਤੱਕ ਪਹੁੰਚਾਉਣੀਆਂ ਚਾਹੁੰਦੇ ਸੀਗੇ ਜੀ?
ਮੈਂ ਇਦਾਂ ਦੇ ਭ੍ਰਸ਼ਟਾਚਾਰ ਉਜਾਗਰ ਕਰਨਾ ਚਾਹੁੰਦਾ ਜੀ, ਜਿਵੇਂ ਡਬਲਯੂ ਐਚ ਓ ਤੋਂ ਪੈਸਾ ਆਉਂਦਾ, ਕਈ ਪੱਤਰਕਾਰਾਂ ਨੂੰ ਸਾਡੇ ਆਰਟੀ ਐਕਟਿਵਿਸਟਾਂ ਰਾਹੀਂ ਪਤਾ ਲੱਗਦਾ ਵੀ ਆਖਰ ਕਈ ਹਿਡਨ ਡਿਪਾਰਟਮੈਂਟ ਨੇ ਜਿਨ੍ਹਾਂ ਕੋਲ ਇੰਨਾ ਪੈਸਾ ਆਉਂਦਾ, ਉਹ ਖਰਚ ਕਿੱਥੇ ਹੁੰਦਾ? ਜੰਗਲਾਤ ਮਹਿਕਮੇ ਵਾਲੇ ਕਾਗਜ਼ਾਂ ਦੇ ਵਿੱਚ ਉਹ ਪੇੜ ਲਾ ਜਾਂਦੇ ਨੇ। ਉਹ ਜੇ ਅਸੀਂ ਪੁੱਛਾਂਗੇ ਤਾਂ ਹੀ ਪਤਾ ਲੱਗੂ ਵੀ ਪੇੜ ਲੱਗੇ ਕਿੱਥੇ ਨੇ, ਕਿੱਥੋਂ ਪੈਸਾ ਹੈ। ਨਹਿਰੀ ਡਿਪਾਰਟਮੈਂਟ ਵਾਲੇ ਖਾਲੀ ਜਿਹੜੇ ਨਹਿਰਾਂ ਸਾਫ਼ ਕਰ ਜਾਂਦੇ ਨੇ, ਉਹ ਹੁੰਦੀਆਂ ਕਿੱਥੇ ਨੇ? ਪੋਲੂਸ਼ਨ ਕੰਟਰੋਲ ਬੋਰਡ ਵਾਲੇ ਕਿੱਥੇ ਸੀਟੀਪੀ ਲਾਈ ਹੈ, ਉਹ ਨਹੀਂ ਪਤਾ ਲੱਗਦਾ। ਜੇ ਸਾਡੇ ਵਰਗੇ ਆਰਟੀ ਐਕਟਿਵਿਸਟ ਮੰਗਣਗੇ ਜਵਾਬਦੇਹੀ ਕਾਹਦੀ? ਇੱਕ ਕਾਨੂੰਨ ਲੈ ਕੇ ਆਇਆ ਸੀ ਕਿ ਤੁਸੀਂ ਇਹ ਅਫਸਰਾਂ ਨੂੰ ਜਵਾਬਦੇਹ ਬਣਾਉਣਾ। ਇਹ ਜਵਾਬਦੇਹ ਕਦੋਂ ਬਣਨਗੇ? ਜਦੋਂ ਤੁਸੀਂ ਸਰਕਾਰ ਨੇ ਕੋਈ ਪੁੱਛਣਾ ਹੀ ਨਹੀਂ ਉਹਨਾਂ ਨੂੰ, ਡਰ ਉਹਨਾਂ ਉਹਨਾਂ ਨੂੰ ਕਹਿਣਾ ਹੀ ਕੁਝ ਨਹੀਂ ਹੈਗਾ।
ਤੇ ਇਹਨਾਂ ਨੂੰ ਤਾਂ ਐਕਟ ਦੇ ਵਿੱਚ ਜਿੰਨੀ ਵੀ ਜਾਣਕਾਰੀ ਹੈ ਵੈਬਸਾਈਟ ਤੇ ਰੱਖਣੀ ਚਾਹੀਦੀ ਹੈ ਵੀ ਆਹ ਵੈਬਸਾਈਟ ਹੈ ਭਾਈ, ਤੁਸੀਂ ਜਾ ਕੇ ਲੈ ਲਓ।
ਅੱਛਾ, ਤੁਹਾਨੂੰ ਇਹ ਜਿਹੜੀ ਜਾਣਕਾਰੀ ਹੈ ਤਾਂ ਕਮਿਸ਼ਨ ਨੇ ਦੇਣੀ ਹੁੰਦੀ ਹੈ, ਫਿਰ ਰਾਜਨੀਤਿਕ ਔਰ ਬਿਊਰੋਕਰੇਟਸ ਦੇ ਵਿੱਚ ਕੀ ਫਰਕ ਰਹਿ ਗਿਆ ਜੀ?
ਦੇਖੋ ਜੀ, ਕਮਿਸ਼ਨ ਨੇ ਦੇਣੀ ਹੁੰਦੀ, ਕਮਿਸ਼ਨ ਆਪਣੀ ਜਿਹੜੀ ਹੈ ਕਾਰਜ ਪ੍ਰਣਾਲੀ ਨੂੰ ਸਹੀ ਤਰ੍ਹਾਂ ਕਰ ਨਹੀਂ ਨਾ ਰਿਹਾ।
ਕਾਰਨ ਕਿਉਂ ਨਹੀਂ ਕਰ ਰਿਹਾ ਜੀ?
ਦੇਖੋ ਜੀ, ਇਹ ਤਾਂ ਹੁਣ ਮੈਨੂੰ ਇਹ ਨਹੀਂ ਪਤਾ ਕਿ ਵੀ ਕਿਸ ਆਖਰ ਕਿਉਂ ਇਦਾਂ ਦੇ ਕੰਮ ਕਰਦੇ ਪਏ ਨੇ। ਅਸੀਂ ਤਾਂ ਇਹੀ ਕਹਾਂਗੇ ਸਰਕਾਰ ਦੇ ਅੰਡਰ ਨੇ, ਸਰਕਾਰ ਕਵੇ ਨਾ ਜੀ। ਜਿਹੜੀ ਸਰਕਾਰ ਆਰਟੀ ਐਕਟ ਨੂੰ ਇਸ ਨੂੰ ਜਾਗਾ ਕਹਿੰਦੀ ਸੀ ਕਿ ਅਸੀਂ ਤੁਸੀਂ ਸਵਾਲ ਕਰੋ, ਜੇ ਅਸੀਂ ਸਵਾਲ ਪੁੱਛਦੇ ਹਾਂ ਤੇ ਹੁਣ ਅੱਜ ਸਵਾਲਾਂ ਦਾ ਜਵਾਬ ਨਹੀਂ ਦੇ ਰਹੀ। ਅਸੀਂ ਅਫਸਰ ਕਿਉਂ ਨਹੀਂ ਜਵਾਬਦੇਹ ਹੋ ਰਹੇ? ਇਹ ਜਿਹੜਾ ਕਾਨੂੰਨ ਲੈ ਕੇ ਆਂਦਾ ਸੀ, ਪਾਰਦਰਸ਼ਤਾ ਲੈ ਕੇ ਆਂਦਾ। ਜੇ ਮੈਂ ਕਹਿੰਦਾ ਜੀ ਦਫ਼ਤਰਾਂ ਦੇ ਵਿੱਚ ਭ੍ਰਸ਼ਟਾਚਾਰ ਨਹੀਂ ਹੈਗਾ, ਪਾਰਦਰਸ਼ਤਾ ਹੈਗੀ, ਬਿਲਕੁਲ ਕਲੀਨ ਨੇ, ਤੇ ਕਿਉਂ ਨਹੀਂ ਦਿੰਦੇ ਸੂਚਨਾ? ਦੇਣ ਨਾ ਸੂਚਨਾ। ਕਿੰਨਾ ਫੰਡ ਕਿੱਥੇ ਆਇਆ, ਲੋਕ ਸੰਪਰਕ ਵਿਭਾਗ 'ਚ ਕਿੰਨਾ ਆਇਆ, ਕਿੰਨੇ ਪੱਤਰਕਾਰਾਂ ਨੂੰ ਦਿੱਤੇ, ਕੀ ਕੁਝ ਹੋਇਆ, ਕਿੰਨੇ ਬੋਰਡ ਲੱਗੇ, ਕਿੱਥੇ ਲੱਗੇ, ਕਿਹਨੂੰ ਟੈਂਡਰ ਦਿੱਤਾ, ਸਾਨੂੰ ਪਤਾ ਹੋਣਾ ਚਾਹੀਦਾ, ਪਬਲਿਕ ਨੂੰ ਪਤਾ ਹੋਣਾ ਚਾਹੀਦਾ ਵੀ ਅਸੀਂ ਟੈਕਸ ਦੇ ਰਹੇ ਹਾਂ ਵੀ ਇਹ ਇਹ ਟੈਕਸਾਂ ਦਾ ਸਹੀ ਉਪਯੋਗ ਹੋ ਰਿਹਾ ਕਿ ਨਹੀਂ ਹੋ ਰਿਹਾ।
ਤੁਸੀਂ ਸੂਚਨਾ ਤੇ ਸੰਪਰਕ ਲੋਕ ਸੰਪਰਕ ਵਿਭਾਗ ਦੀ ਗੱਲ ਕਰ ਰਹੇ ਹੋ। ਜਲੰਧਰ ਦੇ ਵਿੱਚ ਇੱਕ ਰੈਲੀ ਹੋਈ ਸੀਗੀ ਬੀਤੇ ਦਿਨੀ, ਤਾਂ ਆਮ ਆਦਮੀ ਪਾਰਟੀ ਦੀ ਰੈਲੀ ਸੀਗੀ, ਉਹਦੇ ਵਿੱਚ ਸਮਾਨ ਹੀ ਦਿੱਲੀੋਂ ਆਇਆ ਸੀਗਾ ਜੀ ਸਾਰਾ।
ਸਰ ਮੈਂ
ਅਜਿਹਾ ਤੁਸੀਂ ਜੱਗ ਜ਼ਾਹਰ ਕਰਨਾ ਸੀ।
ਮੈਂ ਕਹਾ ਮੈਂ ਕਹਾ ਜੀ ਮੇਰੇ ਕੋਲ ਲੋਕ ਸੰਪਰਕ ਵਿਭਾਗ ਦਾ ਬਹੁਤ ਵੱਡਾ ਮੈਂ ਸਕੈਂਡਲ ਕੱਢਿਆ ਸੀ। ਉਹ ਸਰਕਾਰਾਂ ਨੇ ਇੱਥੇ ਮੇਰੇ ਕੋਲੋਂ ਮੈਨੂੰ ਸੂਚਨਾ ਦਿਵਾਉਣ ਤੋਂ ਹੀ ਨਾ ਕਰਿਆ। ਡਾਇਰੈਕਟਰ ਪੇਸ਼ ਖੁਦ ਹੋਇਆ, ਦੇਖੋ ਕਿ ਭਾਈ ਨਹੀਂ ਦੇਣੀ ਸੂਚਨਾ। ਕਿਉਂ ਨਹੀਂ ਦੇਣੀ ਭਾਈ? ਮੈਂ ਤਾਂ ਫੰਡ ਹੀ ਮੰਗੇ ਨਾ। ਦੇਖੋ, ਕੋਈ ਵੀ ਫੰਕਸ਼ਨ ਹੁੰਦਾ, ਚਾਹੇ ਡਿਸਟ੍ਰਿਕਟ ਲੈਵਲ ਤੇ ਕੋਈ ਫੰਕਸ਼ਨ ਹੈ, ਡੀਪੀਆਰਓ ਉਹਨੂੰ ਇੰਚਾਰਜ ਦਿੰਦਾ। ਡੀਪੀਆਰਓ ਕੀ ਕਰਦਾ? ਫੰਕਸ਼ਨ ਤਾਂ ਹੋ ਰਿਹਾ ਪ੍ਰਾਈਵੇਟ ਪਾਰਟੀ ਦਾ ਫੰਕਸ਼ਨ ਹੋ ਰਿਹਾ, ਜਦ ਕਿ ਕਾਨੂੰਨ ਇਹ ਕਹਿੰਦਾ ਜੇ ਪਾਰਟੀ ਦਾ ਫੰਕਸ਼ਨ ਹੈ ਆਮ ਆਦਮੀ ਪਾਰਟੀ ਦਾ, ਉਹਦੇ 'ਚ ਡੀਪੀਆਰਓ ਪੇਸ਼ ਨਹੀਂ ਹੋ ਸਕਦਾ, ਨਾ ਪ੍ਰੈਸ ਨੋਟ ਜਾਰੀ ਕਰ ਸਕਦਾ। ਇਹ ਹੁੰਦਾ ਕੀ ਆ, ਡੀਪੀਆਰਓ ਸਾਰਿਆਂ ਨੂੰ ਭੇਜ ਦਿੰਦਾ, ਉਹ ਮਿਸਯੂਜ ਨਹੀਂ ਹੈਗਾ? ਦੱਸੋ, ਜੇ ਤੁਸੀਂ ਫੰਡ ਜੇ ਪਾਰਟੀ ਪ੍ਰੋਗਰਾਮ ਕਰੀ, ਸਰਕਾਰ ਜਿਵੇਂ ਕੋਈ ਮੰਤਰੀ ਹੈ, ਕਿਸੇ ਦਾ ਉਦਘਾਟਨ ਕਰਨਾ, ਕੋਈ ਪ੍ਰੈਸ ਕਰ, ਸਰਕਾਰ ਦੀਆਂ ਨੀਤੀਆਂ ਨੂੰ ਉਹ ਉੱਥੇ ਡੀਪੀਆਰਓ ਹਾਜ਼ਰ ਰਹਿ ਸਕਦਾ, ਉੱਥੇ ਰਹਿ ਸਕਦਾ।
ਅੱਛਾ, ਇਹ ਕੀ ਸਰਕਾਰ ਵੱਲੋਂ ਜਿਹੜਾ ਖਜ਼ਾਨੇ ਦਾ ਜਿਹੜਾ ਫੰਡ ਹੈ ਉਹਦਾ ਮਿਸਯੂਜ਼ ਕੀਤਾ ਜਾ ਰਿਹਾ ਜੀ?
ਬਿਲ ਬਿਲਕੁਲ ਮਿਸਯੂਜ ਕੀਤਾ ਜਾ ਰਿਹਾ ਜੀ।
ਉਹੀ ਤੁਸੀਂ ਜੱਗ ਜ਼ਾਹਰ ਕਰਨਾ ਸੀਗਾ ਆਰਟੀਆਈ ਰਾਹੀਂ।
ਅਸੀਂ ਤਾਂ ਸਾਨੂੰ ਸਰ ਮਿਲਣਗੇ, ਜੇ ਸਾਨੂੰ ਸੂਚਨਾਵਾਂ ਮਿਲਣਗੀਆਂ ਤਾਂ ਹੀ ਉਜਾਗਰ ਕਰਾਂਗੇ ਨਾ ਜੀ। ਸਾਨੂੰ ਮਿਲਣ ਤਾਂ ਸਹੀ। ਮੈਂ ਤਾਂ ਕਹਿੰਦਾ ਸਰਕਾਰ ਜੇ ਕਲੀਨ ਚਿੱਟ ਉੱਦਾਂ ਭ੍ਰਸ਼ਟਾਚਾਰ ਖਤਮ ਕਰਨਾ ਚਾਹੁੰਦੀ ਹੈ, ਸਾਰੇ ਦਿਸ਼ਾ ਨਿਰਦੇਸ਼ ਦੇ ਦੇਣ ਕਿ ਲੋ ਜੀ, ਜਿਹੜੇ ਜਿਹੜੇ ਵੀ ਸੂਚਨਾਵਾਂ ਮੰਗਦੇ ਇਹਨਾਂ ਨੂੰ ਝੱਟ ਦਿਓ, ਦਿਓ ਫਟਾਫਟ ਸੂਚਨਾਵਾਂ।
ਕਦੇ ਪਹਿਲਾਂ ਸੋਚਿਆ ਸੀ ਕਿ ਦੋ ਹਜ਼ਾਰ ਬਾਈ ਤੋਂ ਬਾਅਦ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ ਕਿ ਸਾਨੂੰ ਸੂਚਨਾਵਾਂ ਨਹੀਂ ਮਿਲਣਗੀਆਂ ਜੀ?
ਸਰ ਕਦੇ ਵੀ ਨਹੀਂ ਸੋਚਿਆ ਸੀ। ਅਸੀਂ ਤਾਂ ਲੋਕਾਂ ਨੇ ਇਸ ਕਰਕੇ ਇਹਨਾਂ ਨੂੰ ਵੋਟਾਂ ਪਾਈਆਂ ਸੀ ਕਿ ਇਹ ਸ਼ਾਇਦ ਭ੍ਰਸ਼ਟਾਚਾਰ ਖਤਮ ਕਰਨਗੇ। ਇਹ ਤਾਂ ਉਲਟਾ ਹੀ ਕੰਮ ਹੋ ਗਿਆ ਜੀ। ਇਹ ਤਾਂ ਜਿਹੜੀਆਂ ਮਾੜੀ ਮੋਟੀ ਸੂਚਨਾਵਾਂ ਮਿਲਦੀਆਂ ਸੀ ਉਹ ਵੀ ਬੰਦ ਕਰਤੀਆਂ। ਦੇਖੋ, ਇਹ ਜਿਹੜਾ ਸੰਵਿਧਾਨ ਦੇ ਵਿੱਚ ਸਾਨੂੰ ਬੋਲਣ ਦਾ ਅਧਿਕਾਰ ਮਿਲਿਆ ਸੀ, ਆਰਟੀ ਐਕਟ ਆਇਆ, ਫਰੀਡਮ ਆਫ ਸਪੀਚ, ਵੀ ਇਹ ਤਾਂ ਸਾਨੂੰ ਸਾਡੀਆਂ ਬੋਲਣ ਤੋਂ ਹੀ ਪਾਬੰਦੀ ਲਾ ਦੇਣਗੇ। ਇਹ ਤਾਂ ਹੁਣ ਪਤਾ ਨਹੀਂ ਕੀ ਪਤਾ ਸੰਵਿਧਾਨ ਦੇ ਵਿੱਚ ਕੋਈ ਹੇਰ ਫੇਰ ਕਰਕੇ ਸਾਡਾ ਸੰਵਿਧਾਨ ਹੀ ਬਦਲਦਾ।
ਬਿਲਕੁਲ। ਭਾਈ ਸਾਹਿਬ, ਤੁਸੀਂ ਵੀ ਆਰਟੀਆਈ ਐਕਟਿਵਿਸਟ ਹੋ ਜੀ,
ਹਾਂਜੀ ਭਾਜੀ, ਮੈਂ ਚਮਕੌਰ ਸਾਹਿਬ ਡਿਸਟ੍ਰਿਕਟ ਰੋਪੜ ਤੋਂ ਆ ਜੀ, ਮਨਜੀਤ ਸਿੰਘ ਨਾਮ ਹੈ ਮੇਰਾ, ਤੇ ਮੇਰੀਆਂ ਪੰਦਰਾਂ ਆਰਟੀਆਈਆਂ ਡਿਸਪੋਜ਼ਲ ਕਰਤੀਆਂ ਬਿਨਾਂ ਸੂਚਨਾ ਦਵਾਏ ਤੇ।
ਤੁਸੀਂ ਕੀ ਜੱਗ ਜ਼ਾਹਰ ਕਰਨਾ ਚਾਹੁੰਦੇ ਸੀ ਜਾਂ ਕਿਹੜੀ ਪ੍ਰਸ਼ਾਸਨ ਦੀ ਜਾਂ ਸਰਕਾਰ ਦੀ ਜਾਣਕਾਰੀ ਲੋਕਾਂ ਤੱਕ ਪਹੁੰਚਾਉਣੀ ਚਾਹੁੰਦੇ ਸੀ?
ਮੈਂ ਟਰਾਂਸਪੋਰਟ ਵਿੱਚ ਜਿਹੜੇ ਘਪਲੇ ਹੋਏ ਆ ਜੀ, ਉਹਨਾਂ ਬਾਰੇ ਜਾਣਕਾਰੀਆਂ ਮੰਗੀਆਂ ਤੀਆਂ ਵੱਖ-ਵੱਖ ਉਹਦੇ ਤੋਂ ਜੀ, ਸਾਰੀਆਂ ਇਕੱਠੀਆਂ ਕਰਕੇ ਐਸ ਟੀ ਸੀ ਤੋਂ ਸੀਗੀਆਂ ਕੁਛ ਤੇ ਕੁਛ ਵੇਰਕਾ ਮਿਲਕ ਪਲਾਂਟ ਤੋਂ ਸੀਗੀਆਂ ਜੀ। ਤੇ ਇਹਨਾਂ ਨੇ ਉਹ ਸੂਚਨਾ ਬਿਨਾਂ ਦਵਾਏ ਤੇ ਹੀ ਮੇਰੇ ਕੇਸ ਬੰਦ ਕਰਤੇ ਔਰ ਉਹਦੇ ਆਰਡਰਾਂ ਦੇ ਵਿੱਚ ਲਿਖਿਆ ਵੀ ਇਹ ਬਲੈਕਮੇਲ ਕਰਦੇ ਆ, ਇਹ ਮਤਲਬ ਪਰੇਸ਼ਾਨ ਕਰਦੇ ਆ। ਤੇ ਜਦ ਕਿ ਸਾਡੇ ਖਿਲਾਫ ਕੋਈ ਸ਼ਿਕਾਇਤ ਨਹੀਂ ਹੈ, ਕੋਈ ਕਿਸੇ ਖਿਲਾ ਮਤਲਬ ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ, ਪੁਲਿਸ ਪਾਸ ਕੰਪਲੇਂਟ ਨਹੀਂ, ਕਿਸੇ ਪਾਸ ਕੰਪਲੇਂਟ ਨਹੀਂ ਹੈਗੀ। ਸਾਡੇ ਤੇ ਐਡੇ ਵੱਡੇ ਐਲੀਗੇਸ਼ਨ ਆ। ਫਿਰ ਅਸੀਂ ਇਹਨਾਂ ਤੋਂ ਹੀ ਸੂਚਨਾ ਮੰਗੀ ਆ, ਇਹਨਾਂ ਤੋਂ ਪੁੱਛਿਆ ਵੀ ਤੁ ਸਾਨੂੰ ਇਹ ਡਾਕੂਮੈਂਟ ਦਿਓ ਜਿਹੜੇ ਤੁਹਾਨੂੰ ਪ੍ਰਾਪਤ ਹੋਏ ਆ, ਜਿਹੜੇ ਜਿਹਦੇ ਤਹਿਤ ਤੁਸੀਂ ਸਾਡੇ ਤੇ ਇਲਜ਼ਾਮ ਲਾਏ ਆ। ਇਹ ਸਾਨੂੰ ਉਹੀ ਸੂਚਨਾ ਨਹੀਂ ਦੇ ਰਹੇ। ਤੇ ਕਿਤੇ ਨਾ ਕਿਤੇ ਇਹਨਾਂ ਦੀ ਮਤਲਬ ਜਿਹੜੀ ਹੈਗੀ ਆ ਉਹ ਨੈਗਲੀਜੈਂਸੀ ਇਹਨਾਂ ਦੀ ਵੀ ਆ, ਕਮਿਸ਼ਨਰ ਦਫ਼ਤਰਾਂ ਦੀ ਵੀ ਹੈਗੀ ਆ ਉਹ। ਤੇ ਸਾਡੀ ਇੱਕ ਮੰਗ ਆ ਸਰਕਾਰ ਤੋਂ ਜੀ ਵੀ ਜਿਹੜੇ ਇਹ ਕੋਟਾਂ ਨੇ ਲਾਉਂਦੇ ਆ, ਕੋਟਾਂ ਲਾਉਂਦੇ ਆ, ਨੌ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਦਫ਼ਤਰੀ ਟਾਈਮ ਹੈ ਜੀ ਸਾਰਿਆਂ ਦੇ। ਚਲੋ ਜਿਹੜੀ ਮਾਨਯੋਗ ਅਦਾਲਤਾਂ ਨੇ ਉਹ ਦਸ ਵਜੇ ਸ਼ੁਰੂ ਹੁੰਦੀਆਂ ਨੇ। ਇਹ ਕਮਿਸ਼ਨਰ ਸਾਹਿਬ ਤਾਂ ਆਉਂਦੇ ਹੀ ਗਿਆਰਾਂ ਵਜੇ ਨੇ। ਕਈ ਵਾਰੀ ਅਸੀਂ ਪਹਿਲਾਂ ਬੈਠੇ ਹੁੰਦੇ ਆ, ਕਈ ਵਾਰੀ ਕੋਰਟ ਸਾਡੇ। ਤੁਸੀਂ ਇਹਦੀ ਕਾਜ਼ ਲਿਸਟ ਦੇਖ ਲਓ ਜੀ, ਉਹਦੇ ਪਰ ਗਿਆਰਾਂ ਵਜੇ ਦਾ ਟਾਈਮ ਪਾਇਆ ਹੋਇਆ, ਗਿਆਰਾਂ ਵਜੇ ਮਤਲਬ ਕੋਰਟ ਸ਼ੁਰੂ ਹੋਣੀ ਆ। ਤੇ ਦੋ ਵਜੇ ਵੀਹ ਕੇਸ ਹੁੰਦੇ ਆ ਜਾਂ ਪੱਚੀ ਹੁੰਦੇ ਆ, ਮੰਨ ਲਓ ਕਿਸੇ 'ਚ ਚਲੋ ਪੰਦਰਾਂ ਵੀ ਹੁੰਦੇ ਆ, ਤੇ ਉਹ ਕੇਸ ਘੰਟੇ 'ਚ ਦੋ ਘੰਟੇ 'ਚ ਨਿਬੇੜ ਕੇ ਵਿਹਲੇ ਹੋ ਜਾਂਦੇ ਆ ਜੀ ਇਹ। ਤੇ ਤਿੰਨੇ ਦਿਨ ਕੋਰਟਾਂ ਲੱਗਦੀਆਂ ਜੀ ਸਿਰਫ ਹਫ਼ਤੇ 'ਚ, ਤੇ ਬਾਕੀ ਦਿਨ ਮਤਲਬ ਸਾਰਾ ਫ੍ਰੀ ਹੁੰਦਾ ਜੀ।
ਅੱਛਾ, ਤੁਸੀਂ ਕਾਂਗਰਸੀਆਂ ਜਾਂ ਅਕਾਲੀਆਂ ਦੀ ਸਰਕਾਰ ਵੇਲੇ ਵੀ ਆਰਟੀਆਈ ਰਾਹੀਂ ਲੋਕਾਂ ਤੱਕ ਜਾਣਕਾਰੀਆਂ ਪਹੁੰਚਾਉਂਦੇ ਸੀਗੇ ਜੀ?
ਬਿਲਕੁਲ ਸਰ, ਮੈਂ ਦੋ ਹਜ਼ਾਰ ਬਾਰਾਂ ਤੋਂ ਤੇਰਾਂ ਤੋਂ ਮੈਂ ਆਰਟੀਆਈ ਪਾ ਰਿਹਾ। ਪਹਿਲਾਂ ਸਾਨੂੰ ਕਿਸੇ ਵੀ ਉਹਦੇ 'ਚ ਕੋਈ ਦਿੱਕਤ ਨਹੀਂ ਹੋਈ ਹੈਗੀ, ਚਾਹੇ ਕਾਂਗਰਸ ਦੀ ਸਰਕਾਰ ਹੋਵੇ ਚਾਹੇ ਅਕਾਲੀ ਸਰਕਾਰ ਸੀਗੀ, ਤੇ ਕਿਸੇ ਵੀ ਇਹ ਦਿੱਕਤ ਨਹੀਂ ਹੋਈ ਹੈਗੀ। ਸਾਨੂੰ ਪ੍ਰੋਪਰ ਸੂਚਨਾਵਾਂ ਮਿਲਦੀਆਂ ਰਹੀਆਂ ਨੇ ਔਰ ਉਹਦੇ ਵਿੱਚ ਜੁਰਮਾਨੇ ਵੀ ਹੋਏ ਨੇ।
ਮਤਲਬ ਭ੍ਰਸ਼ਟਾਚਾਰ ਤੁਸੀਂ ਜੱਗ ਜ਼ਾਹਰ ਕਰਦੇ ਸੀਗੇ ਅਕਾਲੀਆਂ ਕਾਂਗਰਸੀਆਂ ਦੇ ਸਮੇਂ?
ਬਿਲਕੁਲ ਜੀ, ਮੇਰੇ ਵੱਲੋਂ ਬਹੁਤ ਜਿਹੜੇ ਭ੍ਰਿਸ਼ਟਾਚਾਰ ਜਿਹੜੇ ਉਜਾਗਰ ਕੀਤੇ ਗਏ ਨੇ, ਤੇ ਜਿਹੜੇ ਲੁਧਿਆਣਾ ਬੱਸ ਸਟੈਂਡਾਂ ਦੇ ਦੁਕਾਨਾਂ ਦਾ ਮੁੱਦਾ ਏ, ਤੇ ਟਰਾਂਸਪੋਰਟ ਵਿਭਾਗ ਜੂਨੀਅਰ ਤੋਂ ਐਡੀਟਰ ਪਦੋਨਤ ਕੀਤੇ ਨੇ, ਤੇ ਹੋਰ ਅਨੇਕਾਂ ਪ੍ਰਕਾਰ ਪ੍ਰਕਾਰ ਦੇ ਜਿਹੜੇ ਟਰਾਂਸਪੋਰਟ ਦੇ ਵਿਭਾਗ 'ਚ ਘਪਲੇ ਹੋ ਰਹੇ ਨੇ, ਮੇਰੇ ਵੱਲੋਂ ਜੱਗ ਜ਼ਾਹਰ ਕੀਤੇ ਗਏ ਨੇ ਜੀ ਉਹ।
ਪਰ ਹੁਣ ਅਕਾਲ ਜਿਹੜੀ ਮੌਜੂਦਾ ਸਰਕਾਰ ਦੀ ਗੱਲ ਕਰ ਲਈਏ, ਉਹ ਕਹਿੰਦੇ ਸਾਡੀ ਕੱਟੜ ਇਮਾਨਦਾਰਾਂ ਦੀ ਸਰਕਾਰ ਹੈ, ਫਿਰ ਇਹਦੇ ਵਿੱਚ ਤੁਹਾਨੂੰ ਜਾਣਕਾਰੀ ਕਿਉਂ ਨਹੀਂ ਮਿਲਦੀ ਜਾਂ ਆਰਟੀਆਈ ਦੇ ਵਿੱਚ ਜਿਹੜੀ ਸਰਕਾਰ ਵੱਲੋਂ ਤੁਹਾਨੂੰ ਜਾਣਕਾਰੀ ਕਿਉਂ ਨਹੀਂ ਦਿੱਤੀ ਜਾਂਦੀ ਜੀ?
ਸਰ, ਜਿਹੜੇ ਸੂਚਨਾ ਕਮਿਸ਼ਨਰ ਲਾਏ ਗਏ ਆ ਉਹ ਰਾਜਨੀਤੀ ਤੋਂ ਪ੍ਰੇਰਿਤ ਨੇ ਜੀ। ਉਹ ਮਤਲਬ ਸਿੱਧਾ ਉਹਨਾਂ ਦਾ ਸਰਕਾਰ ਨਾਲ ਮਤਲਬ ਉਹ ਹੈ, ਜਿਹੜੇ ਰਾਜਨੀਤਿਕ ਲੋਕ ਆ ਉਹ ਸਿਫਾਰਸ਼ਾਂ ਕਰਾਉਂਦੇ ਨੇ ਜੀ ਇਹਨਾਂ ਨੂੰ ਆ ਕੇ, ਉਹਦੇ ਕਰਕੇ ਸਾਨੂੰ ਸੂਚਨਾ ਦੇਣ ਵਿੱਚ ਦਿੱਕਤ ਆ ਰਹੀ ਆ ਤੇ ਸਾਨੂੰ ਇਹ ਜਿਹੜੇ ਕੇਸ ਨੇ ਸਾਡੇ ਬੰਦ ਕਰ ਰਹੇ ਨੇ। ਇੱਕ ਭਾਈ ਸਾਹਿਬ ਹੁਣ ਦੱਸ ਕੇ ਹਟਿਆ ਤੁਹਾਨੂੰ, ਉਹਨਾਂ ਦੇ ਸੱਤਰ ਕੇਸ ਜਿਹੜੇ ਡਿਬਾਰ ਕਰਤੇ। ਤਾਂ ਸਰਕਾਰ ਨੂੰ ਡਰਦੀ ਕਿਉਂ ਆ ਸਰਕਾਰ ਸੂਚਨਾਵਾਂ ਦੇਣੇ ਤੇ? ਇਹਨੂੰ ਪਾਰਦਰਸ਼ੀ ਨਾਲ ਸਾਨੂੰ ਸੂਚਨਾ ਦਵਾਵੇ ਤਾਂ ਕਿ ਅਸੀਂ ਅੱਗੇ ਸਰਕਾਰ ਨੂੰ ਦੱਸੀਏ ਵੀ ਆਹ ਬੰਦੇ ਤੁਹਾਡੇ ਗਲਤ ਨੇ, ਆਹ ਭ੍ਰਿਸ਼ਟ ਨੇ, ਆਹ ਭ੍ਰਿਸ਼ਟਾਚਾਰ ਕਰਦੇ ਨੇ।
ਪਰ ਇਹੀ ਗੱਲਾਂ ਤੋਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਤੋਂ ਪਹਿਲਾਂ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਵੀ ਭ੍ਰਸ਼ਟਾਚਾਰ ਜੱਗ ਜ਼ਾਹਰ ਕਰੋ, ਫਿਰ ਹੁਣ ਮੌਜੂਦਾ ਸਰਕਾਰ ਦੇ ਵਿੱਚ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਭ੍ਰਿਸ਼ਟਾਚਾਰ ਜੱਗ ਜ਼ਾਹਰ ਕਿਉਂ ਨਹੀਂ ਹੋ ਰਿਹਾ ਜੀ?
ਸਰ, ਉਹ ਸਿਰਫ ਕਹਿਣ ਦੀਆਂ ਕਹਿਣੀ ਔਰ ਕਥਨੀ 'ਚ ਬਹੁਤ ਫਰਕ ਆ ਜੀ। ਹੁਣ ਐਦਾਂ ਦਾ ਕੋਈ ਮਸਲਾ ਹੈ ਨਹੀਂ। ਜਿਹੜੀ ਸਰਕਾਰ ਹੀ R T I act R T I act ਦੇ ਸਿਰ ਤੇ ਆਈ ਸੀਗੀ, ਉਹ ਅੱਜ ਇਸ ਤੋਂ ਪਰੇ ਹੋ ਚੁੱਕੀ ਆ। ਉਹਨੂੰ ਆਰਟੀਆਈ ਨਾਲ ਕੋਈ ਮਤਲਬ ਨਹੀਂ ਰਹਿ ਗਿਆ। ਸਾਡੇ ਜਿਹੜੇ ਹੈਗੇ ਆ, ਅਸੀਂ ਦੇਖੋ ਕਿੰਨਾ ਟਾਈਮ ਕੱਢ ਕੇ ਆਪਣਾ ਜਾਂਦੇ ਆ ਤੇ ਕਿੰਨਾ ਸਾਡਾ ਟਾਈਮ ਵੇਸਟ ਹੁੰਦਾ, ਤੇ ਅਸੀਂ ਸਰਕਾਰ ਨੂੰ ਦੱਸਦੇ ਆ। ਤੇ ਮੇਰੀਆਂ ਤਕਰੀਬਨ ਪੱਚੀ ਤੀਹ ਸ਼ਿਕਾਇਤਾਂ ਜਿਹੜੀਆਂ ਹੈਗੀਆਂ ਉਹ ਸਰਕਾਰ ਨੂੰ ਕੀਤੀਆਂ ਗਈਆਂ, ਪਰ ਉਹਦੇ ਪਰ ਕੋਈ ਕਾਰਵਾਈ ਉਹ ਨਹੀਂ ਹੋਈ। ਉਹ ਕਿੱਥੇ ਨੇ ਅਫਸਰ? ਸਰਕਾਰ ਕਹਿੰਦੀ ਅਸੀਂ ਕਾਰਵਾਈ ਕਰ ਰਹੇ ਹਾਂ, ਮੇਰੀਆਂ ਸ਼ਿਕਾਇਤਾਂ ਤੇ ਕਾਰਵਾਈ ਨਹੀਂ ਹੋਈ ਕੋਈ, ਨਾ ਅਫਸਰਾਂ ਦੇ ਖਿਲਾਫ ਹੋਈ ਆ, ਨਾ ਕਿਸੇ ਦੇ ਖਿਲਾਫ ਹੋਈ ਆ। ਉਹਨਾਂ ਨੂੰ ਅਫਸਰ ਮਿਲੀ ਭੁਗਤ ਨਾਲ ਖਾਰਜ ਕਰ ਦਿੰਦੇ ਆ ਜੀ। ਆਪਣੀ ਸਾਰਾ ਕੁਝ ਚੱਲ ਰਿਹਾ ਜੀ, ਕੋਈ ਭ੍ਰਿਸ਼ਟਾਚਾਰ ਖਤਮ ਨਹੀਂ ਹੋਇਆ ਉਰੇ।